ਕਲਾਨੌਰ ਦੇ ਐਨਆਰਆਈ ਮਨਪ੍ਰੀਤ ਸਿੰਘ ਮੰਨੀ ਸੁੰਦਰਪੁਰੀਆ ਦੀ ਇੰਗਲੈਂਡ 'ਚ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋ ਗਈ। ਇਸ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਕੱਲ ਰਾਤ ਮਨਪ੍ਰੀਤ ਸਿੰਘ ਦੀ ਦਿਲ ਦਾ ਦੌਰਾ ਪੈਣ ਕਰਕੇ ਬੀਤੀ ਰਾਤ ਮੌਤ ਹੋ ਗਈ। ਇਸ ਮੌਕੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਹੈ ਅਤੇ ਇਲਾਕੇ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ। ਇਸ ਮੌਕੇ ਉਹਨਾਂ ਨੇ ਭਾਰਤ ਸਰਕਾਰ ਤੋਂ ਮੰਗ ਕੀਤੀ ਕਿ ਸਾਡੇ ਬੇਟੇ ਦੀ ਡੈੱਡ ਬਾਡੀ ਜਲਦੀ ਤੋਂ ਜਲਦੀ ਇੰਡੀਆ ਮੰਗਵਾਈ ਜਾਵੇ ਤਾਂ ਜੋ ਅਸੀਂ ਉਸ ਦਾ ਸੰਸਕਾਰ ਕਰ ਸਕੀਏ। ਉਹ ਆਪਣੇ ਪਿੱਛੇ ਇੱਕ ਬੇਟਾ ਦਸ ਸਾਲ ਦਾ ਅਤੇ ਇੱਕ ਬੇਟੀ ਤਿੰਨ ਸਾਲ ਦੀ ਛੱਡ ਗਏ ਹਨ।
ਤੁਹਾਡਾ
ਮੱਖਣ ਲਾਲ ਜੀ।
ਇਹ ਕੀ ਭਾਣਾ ਵਾਪਰਿਆ ਜਿਹੜਾ ਇੱਥੇ ਵਾਪਰਿਆ?
ਭਾਣਾ ਇਹ ਇਹ ਮੇਰੇ ਚਾਚੇ ਦਾ ਪੋਤਰਾ ਜੀ। ਹਾਂਜੀ, ਤੇ ਇੰਗਲੈਂਡ ਰਹਿੰਦਾ ਜੀ।
ਕਿੱਥੇ ਰਹਿੰਦਾ ਜੀ? ਬੋਲੀ ਜਾ।
ਇਹਨੂੰ ਦਸ ਬਾਰਾਂ ਸਾਲ ਹੋ ਗਏ ਉੱਥੇ ਗਏ ਨੂੰ। ਬਹੁਤ ਵਧੀਆ ਆਪਣੇ ਉੱਥੇ ਰਹਿ ਰਹੇ ਹਨ ਆਪਣੇ ਪਰਿਵਾਰ ਦੇ ਵਿੱਚ। ਸ਼ਾਦੀਸ਼ੁਦਾ ਸੀ, ਇੱਕ ਲੜਕੀ ਇੱਕ ਲੜਕਾ ਇਹਦਾ। ਤੇ ਰਾਤ ਆਪਣੀ ਮੰਮੀ ਦਾ ਇੱਥੇ ਫੋਨ ਕੀਤਾ ਵਾ ਕਲਾਨੌਰ, ਮਤਲਬ ਵਾਹਵਾ ਚਿਰ ਆਪਸ 'ਚ ਦੋਵੇਂ ਮਾਂ ਪੁੱਤ ਗੱਲਾਂ ਕਰਦੇ ਰਹੇ ਨੇ, ਬਹੁਤ ਖੁਸ਼ੀਆਂ ਦੀਆਂ ਗੱਲਾਂ ਕਰਦੇ ਰਹੇ ਨੇ। ਤੇ ਉਸ ਤੋਂ ਬਾਅਦ ਦੇ ਵਿੱਚ ਬਾਥਰੂਮ ਗਿਆ ਵਾ, ਉੱਥੇ ਅਟੈਕ ਹੋ ਗਿਆ ਮਤਲਬ ਅੰਦਰ ਇਹਨੂੰ।
ਇਹ ਕਿੰਨਾ ਚਿਰ ਹੋ ਗਿਆ ਗਏ ਨੂੰ ਬਾਹਰ ਇਹਨੂੰ?
ਮੈਂ ਇਹਨੂੰ ਦਸ ਬਾਰਾਂ ਸਾਲ ਹੋ ਗਏ ਜੀ।
ਪੱਕਾ ਹੀ ਇੰਗਲੈਂਡ ਦਾ?
ਹਾਂਜੀ, ਪੱਕਾ ਇੰਗਲੈਂਡ ਦੇ ਵਿੱਚ।
ਕਦੋਂ ਇਹਨੇ ਵਾਪਸ ਆਉਣਾ ਇੰਡੀਆ?
ਇੰਡੀਆ ਅਮ, ਦੋ ਮਹੀਨੇ ਦੋ ਤਿੰਨ ਮਹੀਨੇ ਦੀਆਂ ਮਿਲਣ ਵਾਸਤੇ ਸਾਨੂੰ ਆ ਰਿਹਾ ਸੀ ਤੇ ਇਹ ਭਾਣਾ ਵਰਤ ਗਿਆ। ਆਉਣ ਤੋਂ ਪਹਿਲਾਂ ਪਹਿਲਾਂ ਹੀ ਮਤਲਬ ਸਾਡੇ ਨਾਲ ਬਹੁਤ ਜ਼ੁਲਮ ਹੋਇਆ। ਮਤਲਬ ਪੈਂਤੀ ਸਾਲ ਦੀ ਸਾਰੀ ਉਮਰ ਹੈ ਸਾਡੇ ਬੱਚੇ ਦੀ, ਇਸ ਤੋਂ ਵੱਧ ਕੇ ਘਾਟ ਕੀ ਹੋ ਸਕਦੀ ਹੈ?
ਇਹਦਾ ਸੰਸਕਾਰ ਕਿੱਧਰ ਹੋਏਗਾ, ਇੱਧਰ ਕਿ ਉੱਧਰ?
ਸੰਸਕਾਰ ਅਸੀਂ ਆਪਣੇ ਇੰਡੀਆ ਹੀ ਕਰਾਂਗੇ ਜੀ।
ਕੀ ਤੁਸੀਂ ਸਰਕਾਰ ਕੋਲ ਮੰਗ ਮੰਗ ਕਰਦੇ ਹੋ ਡੈਡ ਬੋਡੀ ਲਿਆਉਣ ਵਾਸਤੇ?
ਮੰਗ ਸਰਕਾਰ ਕੋਲ ਇਹ ਮੰਗਨੇ ਆ ਵੀ ਸਾਡਾ ਇਨਸਾਫ, ਸਾਡੀ ਲੋਥ ਸਾਡੇ ਕੋਲ ਆਉਣੀ ਚਾਹੀਦੀ ਹੈ, ਸਾਡਾ ਬੱਚਾ ਸਾਡੇ ਕੋਲ ਇੱਥੇ ਆਉਣਾ ਚਾਹੀਦਾ ਇੰਡੀਆ ਮਤਲਬ।